ਅੱਜ ਵਾਰਡ ਨੰਬਰ 84 ਦੇ ਕਾਂਗਰਸੀ ਉਮੀਦਵਾਰ ਰਸ਼ਪਾਲ ਸਿੰਘ ਜੀ ਦੇ ਹੱਕ ਵਿੱਚ ਸੀਨੀਅਰ ਕਾਂਗਰਸੀ ਆਗੂ ਡਾਕਟਰ ਰਾਜਕੁਮਾਰ ਵੇਰਕਾ ਅਤੇ ਐਮਪੀ ਗੁਰਜੀਤ ਸਿੰਘ ਔਜਲਾ ਸਰਦਾਰ ਰਸ਼ਪਾਲ ਸਿੰਘ ਦੇ ਹੱਕ ਵਿੱਚ ਨਿੱਥਰੇ। ਇੱਥੇ ਦੱਸਣਯੋਗ ਹੈ ਕਿ ਸਰਦਾਰ ਰਸ਼ਪਾਲ ਸਿੰਘ ਨੂੰ ਇਲਾਕੇ ਵਿੱਚੋਂ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਆਓ ਦੇਖਦੇ ਹਾਂ ਪ੍ਰੋਗਰਾਮ ਦੀਆਂ ਕੁਝ ਝਲਕੀਆਂ।
ਸਤਿਕਾਰਯੋਗ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਬਲਾਕ ਕਾਂਗਰਸ ਦੇ ਪ੍ਰਧਾਨ ਬਿੱਟੂ ਖਿਆਲੀਆ ਜੀ, ਹੈਪੀ ਜੀ, ਮੈਂ ਤੁਹਾਡਾ, ਸਾਰੀ ਟੀਮ ਦਾ, ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਬਈ ਸਾਰੇ ਸਾਥੀਓ, ਔਰ ਤੁਸੀਂ ਹਮੇਸ਼ਾ ਹੀ ਕਾਂਗਰਸ ਪਾਰਟੀ ਦਾ ਸਾਥ ਦਿੱਤਾ ਹੈ। ਔਰ ਮੈਨੂੰ ਵੀ ਇਸ ਗੱਲ ਦਾ ਫਖਰ ਹੁੰਦਾ ਹੈ ਵੀ ਅੱਜ ਮੈਂ ਇਹ ਫਖਰ ਨਾਲ ਕਹਿ ਸਕਦਾ ਕਿ ਜਿੰਨੇ ਵੀ ਵਿਕਾਸ ਦੇ ਕੰਮ ਹੋਏ, ਜਿੰਨੇ ਵੀ ਡਿਵੈਲਪਮੈਂਟ ਦੇ ਕੰਮ ਹੋਏ ਆ, ਵੀ ਇਹ ਕਾਂਗਰਸ ਪਾਰਟੀ ਦੇ ਟਾਈਮ ਤੇ ਹੀ ਹੋਏ। ਅੱਜ 2.5-3 ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ। ਕੋਈ ਕਹਿ ਦੇਵੇ ਕਿ 2.5-3 ਸਾਲਾਂ 'ਚ ਇੱਕ ਵੀ ਇੱਟ, ਇੱਕ ਵੀ ਗਲੀ, ਇੱਕ ਵੀ ਸਟਰੀਟ ਲਾਈਟ ਵੀ ਕਿਤੇ ਕਿਤੇ ਲਾਈ ਹੋਵੇ, ਲੇਕਿਨ ਕਾਂਗਰਸ ਪਾਰਟੀ ਨੇ ਹਮੇਸ਼ਾ ਸੇਵਾ ਕੀਤੀ। ਇਹ ਜਿਹੜਾ ਮੇਰਾ ਭਰਾ, ਮੇਰਾ ਸਾਥੀ, ਮੈਂ ਤੁਹਾਨੂੰ ਹੀਰਾ ਚੁਣ ਕੇ ਦਿੱਤਾ, ਰਸ਼ਪਾਲ ਸਿੰਘ ਖਿਆਲੀਆ। ਰਸ਼ਪਾਲ ਸਿੰਘ ਪਰਿਵਾਰ ਇਹ ਲੋਕਾਂ ਦੀ ਸੇਵਾ 'ਚ ਕੋਈ ਨਵਾਂ ਨਹੀਂ। ਇਹ ਤੁਸੀਂ ਸਾਰੇ ਜਾਣਦੇ ਹੋ ਵੀ ਇਹ ਪਰਿਵਾਰ ਸਾਰਾ ਦਿਨ, ਪੂਰਾ ਟੱਬਰ, ਪੂਰਾ ਪਰਿਵਾਰ ਸਾਰਾ ਦਿਨ ਲੋਕਾਂ ਦੀ ਸੇਵਾ 'ਚ ਰਹਿੰਦਾ ਹੈ। ਔਰ ਮੈਂ ਤੁਹਾਨੂੰ ਬੇਨਤੀ ਕਰਨ ਵਾਸਤੇ ਆਇਆ, ਤੁਹਾਨੂੰ ਅਪੀਲ ਕਰਨ ਵਾਸਤੇ ਆਇਆ ਬਈ ਤੁਸੀਂ ਪਹਿਲੇ ਵੀ ਸਾਡੇ ਉਮੀਦਵਾਰ ਦੇ ਉੱਪਰ ਆਸ਼ੀਰਵਾਦ ਰੱਖਦੇ ਰਹੇ ਹੋ ਔਰ ਤੁਹਾਡੇ ਨਾਲ ਇੱਕ ਗੱਲ ਦਾ ਵਾਅਦਾ ਕਰਕੇ ਜਾ ਰਹੇ ਹਾਂ। ਵਾਅਦਾ ਕਰਨਾ ਹੈ ਕਿ ਤੁਸੀਂ ਮਿਹਰ ਭਰਿਆ ਹੱਥ ਫੇਰ ਰਸ਼ਪਾਲ ਸਾਡੇ ਭਰਾ ਦੇ ਉੱਪਰ ਰੱਖੋਗੇ ਔਰ ਇਹ ਜਿਹੜਾ ਇੱਕ ਇੱਕ ਤੁਸੀਂ ਵੋਟ ਪਾਓਗੇ, ਇੱਕ ਇੱਕ ਕਦਮ ਜਿਹੜਾ ਸਾਡੇ ਵਾਲੇ ਪਾਸੇ ਵਧਾਓਗੇ, ਅਸੀਂ ਪੂਰੇ 5 ਸਾਲ ਤੁਹਾਡੀ ਸੇਵਾ 'ਚ ਹਾਜ਼ਰ ਹਾਂ, 5 ਸਾਲ ਤੁਹਾਡੀ ਸੇਵਾ ਕਰਾਂਗੇ। ਔਰ ਮੈਂ ਤੁਹਾਡਾ ਸਾਰਿਆਂ ਦਾ
ਅੰਮ੍ਰਿਤਸਰ ਕਾਰਪੋਰੇਸ਼ਨ ਦੀਆਂ ਜਿਹੜੀਆਂ ਚੋਣਾਂ ਹੋ ਰਹੀਆਂ ਨੇ, ਉਹਦੇ ਵਿੱਚ ਅਸੀਂ ਪ੍ਰਚਾਰ ਕਰਨ ਵਾਸਤੇ ਵਾਰਡ ਨੰਬਰ 84 ਸਾਡੇ ਬਹੁਤ ਹੀ ਵਧੀਆ, ਸਾਫ਼ ਛਵੀ ਵਾਲੇ ਉਮੀਦਵਾਰ, ਜਿਨ੍ਹਾਂ ਦੀ ਕਿ ਬਹੁਤ ਵੱਡੀ ਸੇਵਾ ਆ ਇਸ ਇਲਾਕੇ ਦੀ, ਸਰਦਾਰ ਰਸ਼ਪਾਲ ਸਿੰਘ ਜੀ, ਉਹਨਾਂ ਦੇ ਪ੍ਰਚਾਰ ਲਈ ਪਹੁੰਚੇ ਹਾਂ। ਔਰ ਕਾਂਗਰਸ ਪਾਰਟੀ ਜਿਹੜੀ ਕਿ ਇਸ ਵੇਲੇ ਅੰਮ੍ਰਿਤਸਰ 'ਚ ਆਪਣਾ ਹਾਊਸ ਬਣਾਉਣ ਜਾ ਰਹੀ ਹੈ, ਕਾਰਪੋਰੇਸ਼ਨ ਦੇ ਵਿੱਚ ਮੇਅਰ ਕਾਂਗਰਸ ਦਾ ਬਣਨ ਜਾ ਰਿਹਾ ਹੈ। ਅਸੀਂ ਪ੍ਰਚਾਰ ਦੇ ਵਿੱਚ ਸਰਦਾਰ ਦਿਲਬਾਗ ਸਿੰਘ ਹੁਣੀ, ਜਿਹਨੇ ਕਿ ਬਹੁਤ ਹੀ ਵੱਡੇ ਪੱਧਰ ਤੇ ਇਹਨਾਂ ਨੇ ਵਾਗਡੋਰ ਸੰਭਾਲੀ ਹੈ, ਸਾਡਾ ਗੁਰਦੇਵ, ਮੇਰਾ ਵੀਰ ਛੋਟਾ ਸਾਡਾ, ਇਹਨਾਂ ਨੇ ਵੀ ਇਸ ਵੱਡੇ ਕਾਂਗਰਸ ਦੀ ਜਿੱਤ ਵਾਸਤੇ ਦਿਨ ਰਾਤ ਇੱਕ ਕੀਤਾ ਹੈ, ਕਿਉਂਕਿ ਕਾਂਗਰਸ ਪਾਰਟੀ ਇੱਕ ਅਜਿਹੀ ਪਾਰਟੀ ਸੈਕੂਲਰ ਸੋਚ ਦੇ ਨਾਲ ਚੱਲਦੀ, ਸਾਰੇ ਵਿਕਾਸ ਦੀ ਗੱਲ ਕਰਦੀ ਹੈ। ਸੋ ਮੈਨੂੰ ਤੁਸੀਂ ਤਿੰਨ ਵਾਰ ਮੈਂਬਰ ਪਾਰਲੀਮੈਂਟ ਬਣਾਇਆ ਔਰ ਮੈਂ ਮਜ਼ਬੂਤੀ ਦੇ ਨਾਲ ਅੰਮ੍ਰਿਤਸਰ ਦੀ ਗੱਲ ਜਿਹੜੀ ਹਰ ਪੱਖ ਤੋਂ ਰੱਖੀ ਹੈ। ਔਰ ਮੈਂ ਬੇਨਤੀ ਕਰਨੀ ਚਾਹੁੰਦਾ ਸਾਰਿਆਂ ਨੂੰ ਹੱਥ ਜੋੜ ਕੇ ਕਿ ਇਸ ਵਾਰਡ ਦਾ ਇੱਕ ਇੱਕ ਵਸਨੀਕ ਜਿਹੜਾ ਬੰਦਾ ਹੈ, ਉਹ ਸਭ ਤੋਂ ਵੱਧ ਵੋਟਾਂ ਜਿਹੜੀਆਂ ਸਰਦਾਰ ਰਸ਼ਪਾਲ ਸਿੰਘ ਜੀ ਨੂੰ ਪਾਉਣ, ਉਹਨਾਂ ਦੀ ਸਪੋਰਟ ਕਰਨ, ਤਾਂ ਕਿ ਇੱਕ ਜਿਹੜੀ ਸਾਡੀ ਵੀ ਮਜ਼ਬੂਤੀ ਇਹਦੇ 'ਚ ਹੁੰਦੀ ਹੈ, ਸਾਡੇ ਕੌਂਸਲਰ ਜਿੱਤਣਗੇ ਤੇ ਮੇਰੀ ਵੀ ਮਜ਼ਬੂਤੀ ਵੱਧਦੀ ਹੈ, ਕੰਮ ਕਰਨੇ ਹੋਰ ਸੌਖੇ ਹੋ ਜਾਂਦੇ ਆ। ਔਰ ਜਿਸ ਸਰਕਾਰ ਨੂੰ ਅਸੀਂ ਭੁਲੇਖੇ ਨਾਲ ਚੁਣ ਚੁੱਕੇ ਹਾਂ, ਉਹਨਾਂ ਦਾ ਹੁਣ ਤੁਹਾਨੂੰ ਕੀ ਦੱਸਣਾ, ਤੁਸੀਂ ਇਕੱਲੇ ਇਕੱਲੇ ਜਾਣਦੇ ਜੋ ਲਾਅ ਐਂਡ ਆਰਡਰ ਦੀ ਸਥਿਤੀ ਹੈ, ਜੋ ਸ਼ਹਿਰ ਦੀ ਜੋ ਨਾ ਨਰਕ ਹੈ ਇਸ ਵੇਲੇ ਸ਼ਹਿਰ ਦੇ ਵਿੱਚ ਗੰਦ ਇਹਨਾਂ ਨੇ, ਮਤਲਬ ਇਹਨਾਂ ਕੋਲ ਚੱਕਿਆ ਹੀ ਨਹੀਂ ਗਿਆ, ਕੂੜਾ ਤੱਕ ਨਹੀਂ ਇਹ ਲੋਕ ਚੱਕ ਸਕੇ, ਸੀਵਰੇਜ ਬਲੌਕ, ਸੜਕਾਂ ਟੁੱਟੀਆਂ, ਲਾਈਟਾਂ ਜਗਣ ਨਾ, ਔਰ 3 ਸਾਲ ਤੋਂ ਭਗੌੜੀ ਸਰਕਾਰ ਜਿਹੜੀ ਇਲੈਕਸ਼ਨਾਂ ਨਹੀਂ ਚਾਹੁੰਦੀ। ਇਹਦਾ ਮਤਲਬ ਹੁੰਦਾ ਸਰਕਾਰ ਨੂੰ ਪਤਾ ਸੀ ਹਾਰਨਾ ਹੈ, ਪਰ ਹੁਣ ਮਾਨਯੋਗ ਸੁਪਰੀਮ ਕੋਰਟ ਦੇ ਆਰਡਰ ਦੇ ਨਾਲ ਇਹ ਇਲੈਕਸ਼ਨ ਹੋਈ ਹੈ। ਹੁਣ ਤੁਹਾਡਾ ਫਰਜ਼ ਬਣਦਾ ਹੈ ਕਿ ਆਪਣਾ ਜਿਹੜਾ ਵੋਟ ਦਾ, ਮਤ ਦਾ ਅਧਿਕਾਰ ਹੈ, ਉਹ ਸਹੀ ਦਿਸ਼ਾ ਦੇ ਵਿੱਚ ਕਰੋ। ਔਰ ਕਾਂਗਰਸ ਪਾਰਟੀ ਸੈਕੂਲਰ ਸੋਚ ਨੂੰ ਨਾਲ ਲੈ ਕੇ ਚੱਲਦੀ, ਸਭਨਾਂ ਵਰਗਾਂ ਨੂੰ ਨਾਲ ਲੈ ਕੇ ਚੱਲਦੀ ਹੈ। ਔਰ ਮੈਂ ਯਕੀਨ ਦਿਵਾਉਣਾ ਕਿ ਮੇਰੇ ਇਹ ਇੱਕ ਇੱਕ ਵੋਟ ਪਾਈ ਜਿਹੜੀ ਹੈ, ਤੁਹਾਡੇ ਵਿਕਾਸ ਦੀ, ਤੁਹਾਡੇ ਬੱਚਿਆਂ ਦੇ ਭਵਿੱਖ ਦੀ ਗੱਲ ਹੋਏਗੀ। ਉਹਨਾਂ ਦੇ ਭਵਿੱਖ ਦੇ ਵਾਸਤੇ ਅੱਛਾ ਜਿਹੜਾ ਅੰਮ੍ਰਿਤਸਰ ਦਾ ਵਿਕਾਸ ਹੈ, ਉਹ ਰਸ਼ਪਾਲ ਸਿੰਘ ਹੋਣੀ ਔਰ ਸਾਡੀ ਕਾਂਗਰਸ ਪਾਰਟੀ ਕਰੇਗੀ। ਮੈਂ ਹਰ ਇੱਕ ਜਗ੍ਹਾ ਤੇ ਨਹੀਂ ਪਹੁੰਚ ਸਕਣਾ, ਪਰ ਮੇਰੀ ਇਸ ਜਿਹੜੀ ਵੀਡੀਓ, ਇਹਨੂੰ ਬੇਨਤੀ ਮੇਰੀ ਮੰਨਦੇ ਹੋਏ ਵੱਧ ਤੋਂ ਵੱਧ ਵੋਟਾਂ ਰਸ਼ਪਾਲ ਸਿੰਘ ਜੀ ਨੂੰ ਪਾ ਕੇ ਇੱਥੋਂ ਕਾਮਯਾਬ ਕਰਿਓ, ਤਾਂ ਕਿ ਤੁਹਾਡੀ ਨੁਮਾਇੰਦਗੀ ਜਿਹੜੀ ਹੈ ਹਾਊਸ ਦੇ ਵਿੱਚ ਪਹੁੰਚ ਸਕੇ।
ਤੂੰ ਐਸੀ ਬਖਸ਼ਿਸ਼ ਕਰ ਰੱਬਾ, ਕੁਝ ਚੰਗਾ ਕਰਕੇ ਜਾਵਾਂ ਮੈਂ। ਮੇਰਾ ਚੰਗਿਆਂ ਦੇ ਵਿੱਚ ਨਾਮ ਹੋਵੇ ਤੇ ਐਸੇ ਲੇਖ ਲਿਖਾਵਾਂ ਮੈਂ। ਤੂੰ ਐਸੀ ਬਖਸ਼ਿਸ਼ ਕਰ ਰੱਬਾ, ਕੁਝ ਚੰਗਾ ਕਰਕੇ ਜਾਵਾਂ ਮੈਂ। ਮੇਰਾ ਚੰਗਿਆਂ ਦੇ ਵਿੱਚ ਨਾਮ ਹੋਵੇ, ਤੈਥੋਂ ਐਸੇ ਲੇਖ ਲਿਖਾਵਾਂ ਮੈਂ। ਕਾਵਾਂ ਲਈ ਬਣ ਜਾ ਰੁੱਖ ਸੰਘਣਾ, ਕੋਇਲ ਲਈ ਟਾਹਣੀ ਹੋਵਾਂ ਮੈਂ। ਤੋਤੇ ਲਈ ਚੂਰੀ ਬਣ ਜਾਵਾਂ, ਮੱਛਲੀ ਲਈ ਪਾਣੀ ਹੋਵਾਂ ਮੈਂ। ਕਾਵਾਂ ਲਈ ਬਣ ਜਾ ਰੁੱਖ ਸੰਘਣਾ, ਕੋਇਲ ਲਈ ਟਾਹਣੀ ਹੋਵਾਂ ਮੈਂ। ਤੋਤੇ ਲਈ ਚੂਰੀ ਬਣ ਜਾਵਾਂ, ਮੱਛਲੀ ਲਈ ਪਾਣੀ ਹੋਵਾਂ ਮੈਂ। ਮੈਂ ਸ਼ੱਕਰ ਬਣ ਜਾ ਕੀੜੀ ਲਈ, ਮੈਂ ਸ਼ੱਕਰ ਬਣ ਜਾ ਕੀੜੀ ਲਈ, ਸਭਨਾਂ ਨੂੰ ਚੋਗ ਚੁਗਾਵਾਂ ਮੈਂ। ਤੂੰ ਐਸੀ ਬਖਸ਼ਿਸ਼ ਕਰ ਰੱਬਾ, ਕੁਝ ਚੰਗਾ ਕਰ।